ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਕਾਲਸਨਾ ਨੂੰ ਕੇਂਦਰ ਸਰਕਾਰ ਵੱਲੋਂ ਚਲਾਏ ਗਏ ਜਲ ਜੀਵਨ ਮਿਸ਼ਨ ਅਤੇ ਸਵੱਛ ਭਾਰਤ ਮਿਸ਼ਨ ਦੇ ਤਹਿਤ ਪੰਜਾਬ ਦੇ ਕੁੱਲ ਪਿੰਡਾਂ 'ਚੋਂ 6 ਪਿੰਡਾਂ ਨੂੰ ਇਸ ਸਨਮਾਨ ਦਿੱਤਾ ਗਿਆ ਸੀ, ਜਿਸ ਵਿੱਚ ਪਿੰਡ ਕਾਲਸਨਾ ਦਾ ਨਾਮ ਵੀ ਸ਼ਾਮਿਲ ਸੀ। ਵਿਕਾਸ ਅਤੇ ਸਫਾਈ ਪੱਖੋਂ ਵਧੀਆ ਬਣਾਉਣ ਕਰਕੇ ਕੇਂਦਰ ਦੀ ਸਰਕਾਰ ਵੱਲੋਂ ਵਿਸ਼ੇਸ਼ ਸਨਮਾਨ ਲਈ ਚੁਣਿਆ ਗਿਆ ਸੀ। ਇਹ ਸਨਮਾਨ 15 ਅਗਸਤ ਤੇ ਦੇਣ ਲਈ ਪਿੰਡ ਦੇ ਸਰਪੰਚ ਨੂੰ ਵਿਸ਼ੇਸ਼ ਤੌਰ ਤੇ ਕੇਂਦਰ ਦੀ ਸਰਕਾਰ ਨੇ ਸੱਦਾ ਦਿੱਤਾ ਸੀ। 15 ਅਗਸਤ ਨੂੰ ਲਾਲ ਕਿਲੇ ਤੇ ਝੰਡਾ ਲਹਿਰਾਉਣ ਸਮੇਂ ਵੀ ਸਰਪੰਚ ਨੂੰ ਵਿਸ਼ੇਸ਼ ਤੌਰ ਤੇ ਸੱਦਾ ਪੱਤਰ ਭੇਜ ਸੱਦਿਆ ਗਿਆ ਸੀ, ਜਿਸ ਦਾ ਸਰਪੰਚ ਨੂੰ ਵਿਸ਼ੇਸ਼ ਤੌਰ ਤੇ ਸੱਦਾ ਪੱਤਰ ਵੀ ਪਹੁੰਚਿਆ ਸੀ। ਪਰ ਜਦੋਂ ਪਿੰਡ ਦਾ ਅੰਮ੍ਰਿਤਧਾਰੀ ਗੁਰਸਿੱਖ ਸਰਪੰਚ 15 ਅਗਸਤ ਵਾਲੇ ਦਿਨ ਲਾਲ ਕਿਲੇ ਤੇ ਰੱਖੇ ਸਮਾਗਮ ਵਿੱਚ ਸ਼ਮੂਲੀਅਤ ਕਰਨ ਲਈ ਗਿਆ ਤਾਂ ਉਸ ਨੂੰ ਸਮਾਗਮ ਵਿੱਚ ਅੰਦਰ ਨਹੀਂ ਜਾਣ ਦਿੱਤਾ, ਜਿਸ ਦਾ ਕਾਰਨ ਸੀ ਕਿ ਉਹ ਅੰਮ੍ਰਿਤਧਾਰੀ ਸਿੱਖ ਸੀ ਅਤੇ ਉਸ ਦੇ ਛੋਟੀ ਕਿਰਪਾਨ ਪਾਈ ਹੋਈ ਸੀ। ਸਰਪੰਚ ਮੁਤਾਬਕ ਏਐਸਪੀ ਸੰਸੀਕਾਂਤ ਗੌਰ ਨੇ ਉਸ ਨੂੰ ਕਿਹਾ ਕਿ ਉਹ ਆਪਣੀ ਕਿਰਪਾਨ ਉਤਾਰ ਕੇ ਬਣਾਏ ਹੋਏ ਵਿਸ਼ੇਸ਼ ਤੰਬੂ ਟੈਂਟ ਵਿੱਚ ਰੱਖ ਦੇਵੇ ਅਤੇ ਪ੍ਰੋਗਰਾਮ ਦੇਖਣ ਅਟੈਂਡ ਕਰਨ ਉਪਰੰਤ ਆ ਕੇ ਆਪਣੀ ਕਿਰਪਾਨ ਨੂੰ ਲੈ ਕੇ ਜਾ ਸਕਦਾ, ਪਰ ਕਿਰਪਾਨ ਪਾ ਕੇ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ। ਸਰਪੰਚ ਵੱਲੋਂ ਇਸ ਗੱਲ ਦਾ ਮਨਾ ਕਰ ਦਿੱਤਾ ਗਿਆ ਕਿ ਉਹ ਕਿਰਪਾਨ ਨੂੰ ਉਤਾਰ ਕੇ ਪ੍ਰੋਗਰਾਮ ਵਿੱਚ ਨਹੀਂ ਜਾਵੇਗਾ ਅਤੇ ਉਸਨੇ ਵਾਪਸ ਮੁੜਨਾ ਹੀ ਮੁਨਾਸਿਬ ਸਮਝਿਆ। ਰੋਸ ਵਿੱਚ ਪਿੰਡ ਦਾ ਸਰਪੰਚ ਮੁੜ ਆਪਣੇ ਪਿੰਡ ਵਾਪਸ ਆ ਗਿਆ, ਉਸ ਵੇਲੇ ਜਦੋਂ ਕਿ 2 ਦਿਨ ਹੋਰ ਦਿੱਲੀ ਰਹਿਣ ਦਾ ਪ੍ਰੋਗਰਾਮ ਸੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਮੇਤ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਉੱਚ ਅਧਿਕਾਰੀ ਜਾਂ ਫਿਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਫਿਰ ਕੇਂਦਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਪਿੰਡ ਕਾਲਸਨਾ ਨਾ ਹੀ ਪਹੁੰਚਿਆ ਤੇ ਨਾ ਹੀ ਉਸ ਵੱਲੋਂ ਟੈਲੀਫੋਨ ਤੇ ਸਰਪੰਚ ਨਾਲ ਇਸ ਘਟਨਾ ਬਾਰੇ ਕੋਈ ਵੀ ਵਿਚਾਰ ਸਾਂਝੇ ਕੀਤੇ ਗਏ, ਜਿਸ ਤੋਂ ਨਾਰਾਜ਼ ਹੋਏ ਪਿੰਡ ਦੇ ਸਰਪੰਚ ਸਮੇਤ ਪਿੰਡ ਵਾਸੀਆਂ ਤੇ ਹੋਰ ਆਲੇ ਦੁਆਲੇ ਦੇ ਪਿੰਡਾਂ ਤੇ ਸਰਪੰਚਾਂ ਅਤੇ ਵਸਨੀਕਾਂ ਵੱਲੋਂ ਇਸ ਵਾਪਰੀ ਘਟਨਾ ਦੇ ਖਿਲਾਫ ਰੋਸ ਜ਼ਾਹਿਰ ਕੀਤਾ ਗਿਆ, ਜਿਸ ਦੌਰਾਨ ਉਹਨਾਂ ਵੱਲੋਂ ਪਿੰਡ ਵਿੱਚ ਜਨਰਲ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਬੇਇਨਸਾਫੀ ਖਿਲਾਫ ਆਵਾਜ਼ ਚੁੱਕਣ ਵਾਲੇ ਅਮਿਤੋਜ ਮਾਨ ਅਤੇ ਹਮੀਰ ਸਿੰਘ ਲੁਬਾਣਾ ਵਿਸ਼ੇਸ਼ ਤੌਰ ਤੇ ਪਹੁੰਚੇ।
ਕਿਸ ਤਰ੍ਹਾਂ ਦੇਖਦੇ ਹੋ ਜੋ ਬੀਤੇ ਦਿਨ 15 ਅਗਸਤ ਦੇ ਸਰਪੰਚ ਨਾਲ ਜੋ ਵਾਕਿਆ ਹੋਇਆ, ਅੱਜ ਇਜਲਾਸ ਬੁਲਾਇਆ ਗਿਆ ਤੇ ਜਿਹੜਾ ਸਨਮਾਨ ਆ ਉਹ ਵੀ ਵਾਪਸ ਕਰਨ ਦਾ ਐਲਾਨ ਕੀਤਾ ਗਿਆ, ਤੁਸੀਂ ਮੌਕੇ ਤੇ ਕੀ ਕਹਿਣਾ ਚਾਹੋਗੇ?
ਦੋ ਗੱਲਾਂ ਨੇ ਮੇਨ। ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ, ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ, ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਉ ਨਹੀਂ ਕਰਾਂਗੇ। ਜਦ ਕਿ ਜੋ ਸਾਨੂੰ ਚੀਜ਼ ਅਕਾਲ ਪੁਰਖ ਵੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ, ਇਹਨਾਂ ਦੀ ਕੀ ਮਜਾਲ ਹੈ। ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ ਔਰ ਇਹ ਸਰਪੰਚ।
ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਇੱਜ਼ਤ ਸੀ, ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ। ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ, ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ੍ਹ ਕੇ ਮੱਥਾ ਟੇਕਣ ਦਾ। ਜੇ ਸੱਚੀ ਮੁੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦੇ ਹੋਏ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ। ਕੀ ਇਹ ਦੱਸਣਗੇ ਗ੍ਰਹਿ ਮੰਤਰੀ ਸਾਹਿਬ, ਜਿਹਦੇ ਥੱਲੇ ਹੈ ਦਿੱਲੀ ਪੁਲਿਸ, ਕਿ ਜਦੋਂ ਆ ਕੇ ਅਕਾਲ ਤਖਤ ਸਾਹਿਬ ਤੇ ਮਿਲੇ ਸੀਗੇ ਸਾਬਕਾ ਜਥੇਦਾਰ ਨੂੰ, ਉੱਥੇ ਉਹਨਾਂ ਨੇ ਵੇਖਿਆ ਸੀ ਸ਼ਮਸ਼ੀਰ ਹੈ ਨਹੀਂ ਸੀ, ਉੱਥੇ 6 ਫੁੱਟੀ ਵੀ ਪਈ, 3 ਫੁੱਟੀ ਵੀ ਪਈ ਸੀ, 4 ਫੁੱਟੀ ਵੀ ਸੀ। ਇਹ ਤਾਂ ਫੇਰ ਵੀ 4 ਆਪਣਾ ਕਿੰਨਾ 4 ਇੰਚ ਹੀ ਸੀ, 4 ਇੰਚੀ ਸੀ।
ਉਹਨਾਂ ਨੇ ਗ੍ਰਹਿ ਮੰਤਰੀ ਦੇ ਦਸਤਾਰ ਵੀ ਸਜਾਈ ਸੀ।
ਦਸਤਾਰ ਸਜਾ ਕੇ ਬੈਠੇ, ਪਹਿਲਾਂ ਤੂੰ ਤਾਂ ਆਉਣ ਹੀ ਨਹੀਂ ਦੇਣਾ ਸੀ ਆਪਾਂ। ਤੇ ਪ੍ਰਧਾਨ ਮੰਤਰੀ ਸਾਹਿਬ ਕਿੰਨੇ ਵਾਰੀ ਗਏ, ਕਿੰਨੇ ਗੁਰਦੁਆਰਾ ਸਾਹਿਬ ਚ, ਕਿੰਨਿਆਂ ਚ ਗਏ ਨੇ? ਕੀ ਉਹਨਾਂ ਨੂੰ ਇਸ ਪੂਰੀ ਗੱਲ ਦਾ ਪਤਾ ਨਹੀਂਗਾ? ਸੰਵਿਧਾਨ ਚ ਵੇਖਿਆ ਨਹੀਂ ਇਹਨਾਂ ਨੇ? ਚਲੋ ਨਹੀਂ ਵੇਖਿਆ, ਬੇਵਕੂਫ ਸੀ। ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕੀ ਬਾਅਦ ਚ ਸਸਪੈਂਡ ਕੀਤਾ ਗਿਆ, ਜਿਨੇ ਸੰਵਿਧਾਨ ਦਾ ਹਨਨ ਕੀਤਾ ਹੈ, ਕੀ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨ੍ਹਾਂ ਦੀ ਬੇਹੁਦਗੀ ਕੀਤੀ ਗਈ ਹੈ? ਕੀ ਇਹ ਧਾਰਮਿਕ ਜਜ਼ਬਾਤ ਭੜਕਾਏ ਨਹੀਂ ਜਾ ਰਹੇ? ਤੁਸੀਂ ਨਾਅਰੇ ਤੇ ਤਾਂ ਲਾ ਦਿੰਨੇ ਹੋ, ਤੁਸੀਂ ਪਿੱਛੇ ਕਿਸੇ ਨੇ ਖਾਲਿਸਤਾਨ ਲਿਖਿਆ ਹੋਵੇ ਉਹਦੇ ਤੇ ਵੀ ਰੌਲਾ ਪਾ ਦਿੰਦੇ ਹੋ, ਜਦ ਕਿ ਸੁਪਰੀਮ ਕੋਰਟ ਕਹਿ ਚੁੱਕਿਆ ਲਿਖ ਸਕਦੇ ਆ। ਇਸ ਗੱਲ ਤੇ ਜੋ ਸੰਵਿਧਾਨ ਦਾ ਹਨਨ ਹੈ, ਧਾਰਮਿਕ ਚਿੰਨ੍ਹਾਂ ਦਾ ਅਪਮਾਨ ਹੈ, 295 ਏ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ, ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ 'ਚ ਹੈ, ਉੱਥੋਂ ਦੀ ਸਰਕਾਰ ਥੱਲੇ ਨਹੀਂਗਾ, ਗ੍ਰਹਿ ਮੰਤਰੀ ਦੇ ਥੱਲੇ ਹੈ। ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ? ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ, ਕੀ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਉਠਾਉਣਗੀਆਂ, ਜਾਂ ਸਿਰਫ ਚੁੱਲ੍ਹਿਆਂ ਦੀ ਗੱਲ ਹੋਊਗੀ, ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ, ਉਹਨਾਂ ਚਿੰਨ੍ਹਾਂ ਦੀ ਗੱਲ ਨਹੀਂ ਹੋਊ ਜੋ ਗੁਰੂ ਨੇ ਬਖਸ਼ੇ ਹੈ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ, ਉਹ ਤਾਂ ਉਹ ਦੇ ਗਏ, ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ। ਤੇ ਜੇ ਨਹੀਂ ਰੱਖ ਸਕਦੇ, ਸਾਡੇ ਲਈ ਨਹੀਂ ਕਰ ਸਕਦੇ, ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ, ਸਾਡੇ ਨੁਮਾਇੰਦੇ ਕਿਵੇਂ ਹੋਏ। ਆ ਸਾਡਾ ਮੁੱਖ ਮੰਤਰੀ ਹੁਣ ਤਾਂ ਦਸਤਾਰ ਸਜਾਈ ਫਿਰਦਾ ਹੈ, ਕੀ ਇਹ ਦੱਸੂਗਾ ਕਿ ਆਹ ਸਰਪੰਚ ਸਾਹਿਬ ਨਾਲ ਐਡੀ ਵੱਡੀ ਜ਼ਿਆਦਤੀ ਹੋਈ ਹੈ ਦਿੱਲੀ ਬੁਲਾ ਕੇ, ਇਹਨੇ ਇੱਕ ਨਸ਼ੇ ਵਾਲੀ ਨੇ ਸਰਪੰਚ ਨੂੰ ਰਾਤ ਨੂੰ ਕਿਹਾ ਸੀ ਕਿ ਮੈਂ ਨਸ਼ਾ ਵੇਚੂਗੀ, ਤਾਂ ਮੁੱਖ ਮੰਤਰੀ ਨੇ ਫੋਨ ਕਰ ਲਿਆ ਸੀ ਰਾਤ ਨੂੰ ਹੀ। ਕੀ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ, ਕਿਹਾ ਕਿ ਤੁਹਾਡੇ ਹੱਕ ਦੀ ਗੱਲ ਅਸੀਂ ਉਠਾਵਾਂਗੇ? ਕੀ ਅਸੈਂਬਲੀ ਵੱਲੋਂ ਮਤਾ ਪਾਇਆ? ਅਸੈਂਬਲੀ ਛੱਡੋ, ਇਹ ਨਿੱਤ ਗ੍ਰਹਿ ਮੰਤਰੀ ਨਾਲ ਗੱਲ ਕਰਦਾ ਹੈ, ਪੁੱਛੂਗਾ ਉਹ ਸਰਪੰਚ ਦੀ ਗੱਲ ਤਾਂ ਕਰ ਲਈ, ਅੱਛੀ ਗੱਲ ਆ, ਅਸੀਂ ਨੇ ਕਰੋ, ਇਹਨਾਂ ਨਾਲ ਕਾਹਦਾ ਨਾਰਾਜ਼ਗੀ ਹੈ?
ਔਰ ਇਹ ਤਾਂ ਉਹ ਪਿੰਡ ਹੈ ਜਿਹਨੂੰ ਇਨਾਮ ਦਿੱਤਾ ਜਾ ਰਿਹਾ ਸੀ। ਪਿੰਡ 'ਚ ਤੁਰ ਕੇ ਵੇਖ ਲਓ, ਪਾਰਕ ਵੀ ਹੈ, ਜਿਹੜਾ ਵਾਟਰ ਟਰੀਟਮੈਂਟ ਵਾਲਾ ਉਹ ਵੀ ਸੈਂਟਰ ਵੀ ਲਾਇਆ ਹੋਇਆ ਹੈ, ਥਾਪਰ ਮਾਡਲ ਹੈ ਇੱਥੇ। ਜਿੰਨਾ ਸੀਵਰੇਜ ਦਾ ਪਾਣੀ ਹੈ ਟਰੀਟ ਕਰਕੇ ਖੇਤਾਂ ਨੂੰ ਵੀ ਲਾਉਂਦੇ ਨੇ। ਗਲੀਆਂ ਵੇਖ ਲਓ ਸਾਫ਼ ਸੁਥਰੀਆਂ, ਤਾਂ ਇਨਾਮ ਆ ਹੈ।
ਮਾਨ ਸਾਹਿਬ, ਇਸ ਗੱਲ ਨੂੰ ਕਿਵੇਂ ਦੇਖਦੇ ਹੋ? ਇਹ ਗੱਲ ਕਲੀਅਰ ਕਹੀ ਗਈ ਵੀ ਤੁਸੀਂ ਕਕਾਰ ਉਤਾਰ ਕੇ ਚਲੇ ਜਾਓ, ਫੰਕਸ਼ਨ ਦੇਖ ਕੇ ਆ ਕੇ ਕਕਾਰ ਪਹਿਨ ਲਓ।
ਇਹ ਮੈਸੇਜ ਹੈ।
ਜ਼ਲਾਲਤ ਹੈ ਬਹੁਤ ਜ਼ਿਆਦਾ।
ਸਾਰੇ ਮੈਸੇਜ ਹੈ ਕਿ ਕਕਾਰਾਂ ਨਾਲ ਤੁਸੀਂ ਅਲਾਉ ਨਹੀਂ ਹੋ, ਤੁਸੀਂ ਸਿਰਫ ਪੱਗ ਬੰਨ੍ਹ ਕੇ ਆ ਜਾਓ ਵਿਖਾਵੇ ਲਈ, ਕਕਾਰ ਨਹੀਂ ਚਾਹੀਦੇ। ਇਹਨਾਂ ਨੂੰ ਪੁੱਛੋ ਕਕਾਰ ਕਾਹਦੇ ਲਈ ਨੇ? ਇਹ ਸ਼ਮਸ਼ੀਰ ਜਿਹੜੀ ਬਖਸ਼ੀ ਹੈ, ਇਹ ਕਾਹਦੇ ਲਈ ਸੀ? ਇਹ ਉਹੀ ਸ਼ਮਸ਼ੀਰ ਹੈ ਜਿਹਨੇ ਅਬਦਾਲੀ ਜਦੋਂ ਇੱਥੋਂ ਔਰਤਾਂ ਨੂੰ ਲਿਜਾ ਰਿਹਾ ਸੀ, ਛੁਡਵਾਈਆਂ ਸੀ। ਇਹ ਉਹੀ ਸ਼ਮਸ਼ੀਰ ਹੈ ਜਿਹੜੇ 900 ਸਾਲ ਤੋਂ ਧਾੜਵੀ ਆਉਂਦੇ ਸੀ, ਉਹਨਾਂ ਦਾ ਮੂੰਹ ਮੋੜ ਕੇ ਕਾਬਲ ਵਾਲੇ ਸਾਤੋਂ ਪੁੱਛ ਕੇ ਰਾਜੇ ਬਣਨ ਲੱਗ ਗਏ ਸੀ। ਇਹ ਉਹੀ ਸ਼ਮਸ਼ੀਰ ਹੈ। ਤੇ ਤੁਸੀਂ ਉਹਨਾਂ ਬਖਸ਼ੇ ਹੋਏ ਕਕਾਰਾਂ ਨੂੰ ਸਿੰਬੋਲਿਕ 4 ਇੰਚੀ ਨੂੰ, ਉਹਨੂੰ ਵੀ ਕਹਿਤਾ ਤੁਸੀਂ ਪਾ ਕੇ ਅੱਗੇ ਨਹੀਂ ਜਾ ਸਕਦੇ, ਉਹ ਵੀ ਜਿਨ੍ਹਾਂ ਨੂੰ ਸੱਦਿਆ ਗਿਆ ਹੈ। ਆਪ ਮੁਹਾਰੇ ਨਹੀਂ ਗਏ ਸੀ, ਇਹ ਸਨਮਾਨਿਤ ਸੀ, ਸੱਦੇ ਗਏ ਸੀ, ਲੋਕਾਂ ਦੇ ਪ੍ਰਤੀਨਿਧੀ ਸੀ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੌਮ ਬੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਨੂੰ ਅਸੀਂ ਕੌਮ ਦੀ ਦਸਤਾਰ ਵੀ ਕਹਿੰਦੇ ਹਾਂ, ਪਰ ਉਹਨਾਂ ਦਾ ਕੋਈ ਵੀ ਅਧਿਕਾਰੀ ਅੱਜ ਤੱਕ ਪਿੰਡ ਨਹੀਂ ਪਹੁੰਚਿਆ, ਨਾ ਹੀ ਉਹਨਾਂ ਦਾ ਕੋਈ ਗੱਲ।
ਉਹਨਾਂ ਨੂੰ ਪੋਲੀਟੀਕਲ ਚਾਲਾਂ ਤੋਂ ਵੇਹਲ ਮਿਲੇ ਤਾਂ ਤਾਂ ਹੈ। ਉਹਨਾਂ ਨੂੰ ਕੋਈ ਪਤਾ ਹੈ ਕਿ ਕੀ ਹੋ ਰਿਹਾ ਪੰਜਾਬ 'ਚ? ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ, ਆ ਤੁਹਾਡੇ ਮਾਈਕ ਆ ਗਏ ਨੇ, ਤਾਂ ਮੈਥੋਂ ਲਿਖ ਕੇ ਲੈ ਲਓ, 3 ਜਾਂ 4 ਦਿਨਾਂ 'ਚ ਤੁਹਾਡੇ ਕੋਲੇ ਖੜੇ ਹੋਣਗੇ। ਨਾ ਇਹ ਤਾਂ ਮੈਨੂੰ ਕਹਿ ਦਿਓ ਜੇ, ਔਰ ਬਾਕੀ ਪਾਰਟੀਆਂ ਵਾਲੇ ਵੀ। ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ, ਤੁਸੀਂ ਸੱਚਮੁੱਚ ਲਈ ਨਹੀਂ ਗਏ, ਤੁਸੀਂ ਸੱਚੀ ਮੁੱਚੀ ਇਹਨਾਂ ਨਾਲ ਖੜੇ ਨਹੀਂ ਹੋਣਾ ਚਾਹੁੰਦੇ। ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂ ਗਾ। ਕੀ ਤੁਸੀਂ ਇਕੱਲਾ ਆ ਕੇ ਬੰਦਾ ਇਹਨਾਂ ਨੂੰ ਇਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ, ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਆ ਯਾਰ, ਤੂੰ ਬਹੁਤ ਵਧੀਆ ਕੀਤਾ? ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ, ਮੈਂ ਵਾਪਸ ਜਾਊਂਗਾ। ਕਿ ਸਾਡੇ ਆ ਜਿਹੜੇ ਮੁੱਖ ਮੰਤਰੀ ਵੀ ਬਣੇ ਨੇ ਪਹਿਲਾਂ, ਕੀ ਇਹ ਪੰਜਾਬ ਦੇ ਪੂਰੇ ਹੱਕ ਵੇਚ ਕੇ ਨਹੀਂ ਆਉਂਦੇ ਰਹੇ? ਕੀ ਇਹਨਾਂ ਨੇ ਪਾਣੀ ਨਹੀਂ ਵੇਚਿਆ ਪੰਜਾਬ ਦਾ? ਕੀ ਇਹਨਾਂ ਨੇ ਪੰਜਾਬ ਦਾ ਸਾਰਾ ਜੋ ਹੱਕ ਸੀ, ਚਾਹੇ ਐਜੂਕੇਸ਼ਨ ਹੋਵੇ, ਜਿੰਨੇ ਵੀ, ਕੀ ਇਹ ਵੇਚ ਕੇ ਨਹੀਂ ਆਏ ਸੈਂਟਰ ਕੋਲੇ? ਤਾਂ ਕੌਣ ਚੰਗਾ ਹੈ? ਉਹ ਦਰਬਾਰਾ ਸਿੰਘ ਚੰਗਾ ਹੈ, ਉਹ ਬਾਦਲ ਚੰਗਾ ਹੈ, ਚੰਨੀ ਭਗਵੰਤ ਚੰਗਾ ਹੈ, ਜਾਂ ਇਹੋ ਜਿਹੇ ਲੋਕ ਚੰਗੇ ਨੇ ਜਿਹੜੇ ਖੜੇ ਨੇ ਅਸੂਲਾਂ ਤੇ, ਆਂਹਦੇ ਨਹੀਂ ਚਾਹੀਦਾ ਤੁਹਾਡਾ ਸਨਮਾਨ, ਮੈਂ ਵਾਪਸ ਜਾਊਂਗਾ? ਜਾਂ ਉਹ ਕੁੜੀ ਜਿਹੜੀ ਆਂਹਦੀ ਸੀ ਪੇਪਰ ਛੱਡਿਆ, ਉਸ ਤੋਂ ਬਾਅਦ ਰਾਜਸਥਾਨ ਗਵਰਨਮੈਂਟ ਬੋਲੀ ਨਾ। ਉਹ ਰਾਜਸਥਾਨ ਗਵਰਨਮੈਂਟ ਕਿਹਦੀ ਹੈ? ਬੀਜੇਪੀ ਦੀ। ਤਾਂ ਸੈਂਟਰ ਗਵਰਨਮੈਂਟ ਕਿਉਂ ਨਹੀਂ ਬੋਲ ਰਹੀ? ਪਤਾ ਕਿਉਂ ਨਹੀਂ ਬੋਲ ਰਹੀ? ਉਹ ਮੈਸੇਜ ਨਹੀਂ ਦੇਣਾ ਚਾਹੁੰਦੇ। ਮੁੱਖ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬੋਲ ਕੇ ਬਾਕੀ ਦੇਸ਼ ਦੇ ਅਫੀਸਰਾਂ ਨੂੰ ਇਹ ਮੈਸੇਜ ਨਹੀਂ ਦੇਣਾ ਚਾਹੁੰਦੇ ਕਿ ਕਕਾਰ ਸਨਮਾਨਿਤ ਨੇ। ਉਹ ਨਹੀਂ ਬੋਲਣਗੇ ਕਿਉਂਕਿ ਮੈਸੇਜ ਇਹਦੇ ਉਲਟ ਦੇਣਾ ਚਾਹੁੰਦੇ ਆ ਕਿ ਹਰ ਅਧਿਕਾਰੀ ਇਹ ਬੋਲੇ, ਬਾਹਲਾ ਰੌਲਾ ਪੈ ਜੇ ਤਾਂ ਅਧਿਕਾਰੀ ਨੂੰ ਹਟਾ ਦਿਓ, ਜਦਕਿ ਉਹ ਵੀ ਨਹੀਂ ਹਟਾਇਆ ਇਹਨਾਂ ਨੇ। ਪਰ ਮੈਸੇਜ ਸਹੀ ਨਹੀਂ ਦੇਣਾਗਾ। ਇਹ ਸਾਡੇ ਮੁੱਖ ਮੰਤਰੀ, ਸਾਡੇ ਪਾਰਟੀਆਂ ਦੇ ਪ੍ਰਧਾਨ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਛੋਟੀ ਜਿਹੀ। ਹੁਣੇ ਜੇ ਮਹਾਰਾਸ਼ਟਰ 'ਚ ਤੀਜੀ ਲੈਂਗੁਏਜ ਬਣਾਇਆ ਗਿਆ ਸੀ ਹਿੰਦੀ ਨੂੰ।
ਉਹਨਾਂ ਦਾ ਸੈਂਟਰ ਦਾ ਮਿਨਿਸਟਰ, ਉਹਨਾਂ ਦੇ ਸਾਬਕਾ ਸੀਐਮ, ਪ੍ਰੈਜ਼ੈਂਟ ਸੀਐਮ, ਸਾਰਿਆਂ ਨੇ ਰੌਲਾ ਪਾ ਲਿਆ ਤੇ 2 ਦਿਨਾਂ ਬਾਅਦ ਤੀਜੀ ਲੈਂਗੁਏਜ ਵੀ ਮਰਾਠੀ ਹਟਾਤੀ। ਤੇ ਸਾਡੇ ਆ ਸਰਪੰਚ ਨੇ ਹੁਣੇ ਚਹਿਲ ਪਿੰਡ ਦੇ ਬੰਦਿਆਂ ਦਾ ਪ੍ਰਵਾਸੀਆਂ ਨਾਲ ਸਮਝੌਤਾ ਹਿੰਦੀ ਚ ਕਰਵਾਇਆ ਤੇ ਇਹਨਾਂ ਦੀ ਰਿਪੋਰਟ ਲੈਣ ਤੋਂ ਹੁਣ ਜਿਹੜੀਆਂ ਇਹਨਾਂ ਦੀਆਂ ਧੀਆਂ ਭੈਣਾਂ ਛੇੜੀਆਂ ਨੇ, ਉਹਦੇ ਤੋਂ ਮਨਾ ਕਰਤਾ। ਆ ਖੜੇ ਸਰਪੰਚ, ਆ ਖੜੇ, ਆਂਦੇ ਨਹੀਂ, ਜੇ ਤੁਹਾਡਾ ਪੰਜਾਬੀ ਮੁੰਡਾ ਛੇੜਦਾ ਤੁਹਾਡੀਆਂ ਧੀਆਂ ਭੈਣਾਂ ਨੂੰ, ਫੇਰ ਕੀ ਕਰਦੇ? ਹੁਣ ਇਹਨਾਂ ਨੂੰ ਪਤਾ ਨਹੀਂ ਕਿ ਸਾਡੇ ਤਾਂ ਛਿੱਤਰ ਲਾਉਂਦੇ ਹੁੰਦੇ ਆ ਤੇ ਇਹੋ ਜਿਹੇ ਅਧਿਕਾਰੀ ਨੂੰ ਵੀ ਛਿੱਤਰ ਲਾਉਂਦੇ ਹੁੰਦੇ ਆ। ਮੈਂ ਪੁੱਛੂੰਗਾ ਇਹਨਾਂ ਦੇ ਐਸਐਸਪੀ ਨੂੰ, ਪਟਿਆਲੇ ਵਾਲੇ ਨੂੰ, ਤੇ ਉਸ ਤੋਂ ਬਾਅਦ ਇਹਨਾਂ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੀਆਂ ਧੀਆਂ ਭੈਣਾਂ ਹੁਣ ਜਦੋਂ ਰਿਪੋਰਟ ਲਿਖਾਉਣ ਜਾਣ ਉਹਨਾਂ ਦੇ ਮਾਪੇ ਕਿ ਉਹਨਾਂ ਨੂੰ ਛੇੜਿਆ, ਉਹ ਬੰਦ ਕਰ ਦੇਣ। ਨਹੀਂ ਤਾਂ ਇਹਨਾਂ ਦਾ ਥਾਣੇਦਾਰ ਕਹਿ ਰਿਹਾ ਕਿ ਮੈਂ ਨਹੀਂ ਰਿਪੋਰਟ ਲਿਖੂੰਗਾ, ਜੇ ਪੰਜਾਬੀ ਨੇ ਛੇੜਿਆ ਹੁੰਦਾ ਫੇਰ ਕੀ ਕਰਦੇ? ਉਹਨੂੰ ਸਸਪੈਂਡ ਕਰੂੰਗੇ ਜਾਂ ਡਿਸਮਿਸ ਕਰੂੰਗੇ? ਨਹੀਂ ਕਰੂੰਗੇ ਤਾਂ ਫਿਰ ਅਸੀਂ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ ਔਰ ਇਹ ਲੋਕ ਬਣਾਉਣਗੇ। ਆਹ ਉਹ ਮਤਾ ਹੈ ਜਿਹੜਾ ਇਹਨਾਂ ਨੇ ਸਮਝੌਤਾ ਕਰ, ਮਤਾ ਨਹੀਂ, ਜਿਹੜਾ ਸਮਝੌਤਾ ਸੀਗਾ, ਇਹ ਹਿੰਦੀ ਚ ਕਰਾਇਆ ਪਹਿਲਾਂ, ਔਰ ਉਦੋਂ ਬਾਅਦ ਉਹਨਾਂ ਨੇ ਫਿਰ ਛੇੜਿਆ ਇਹਨਾਂ ਦੀਆਂ ਕੁੜੀਆਂ ਨੂੰ। ਚਿੱਟਾ ਪੀ ਪੀ ਤੁਰੇ ਫਿਰਦੇ। ਪੂਰਾ ਮਸਲਾ ਉੱਥੇ ਇੱਕ ਫੈਕਟਰੀ ਆ ਮਾਧਵ ਵਾਲਿਆਂ ਦੀ, ਮਾਧਵ ਗਰੁੱਪ ਹੈ, ਮਾਧਵ ਗਰੁੱਪ ਹੈ, ਔਰ ਉਹਨਾਂ ਦੇ ਰੋਕ ਜਿਹੜੀ ਲੋਕਲ EMPLOYMENT total ਨਹੀਂ ਗੀ, ਸਭ ਬਾਹਰਲੀ EMPLOYMENT ਹੈ। ਜਦ ਕਿ ਜਦੋਂ CLU ਲਿਆ ਜਾਂਦਾ ਹੈ, ਮੈਨੂੰ ਹਮੀਰ ਜੀ ਨੇ ਦੱਸਿਆ ਸੀ ਉੱਥੇ ਬਹੁਤ ਸਾਰੀਆਂ ਹੋਰ ਫੈਕਟਰੀਆਂ ਨੇ ਜਿਨ੍ਹਾਂ 'ਚ 90% ਤੱਕ ਪ੍ਰੀਤ ਟਰੈਕਟਰ ਹੈ, ਇੱਕ ਕੋਈ ਹੋਰ ਆ, ਉਹਨਾਂ ਕੋਲੇ 90% ਸਾਡੇ ਪੰਜਾਬੀ ਮੁੰਡੇ ਨੇ, ਇਹਨਾਂ ਕੋਲੇ ਬਾਹਰਲੇ ਨੇ ਸਾਰੇ। ਕੀ ਮਤਲਬ ਹੈ ਇਹਦਾ? ਕੀ ਸਾਡਾ ਮੁੱਖ ਮੰਤਰੀ ਵੇਖ ਨਹੀਂ ਰਿਹਾ? ਆਹ ਪਿੰਡ ਨੂੰ ਸਨਮਾਨਿਤ ਹੋ ਰਿਹਾ, ਤੁਸੀਂ ਕੋਈ ਗੱਲ ਵੀ ਵੇਖ ਲਓ, ਕੀ ਇਹ ਸਹੀ ਹੈ ਸਾਰਾ ਕੁਝ?
ਸਕੂਲ ਦੇ ਟਾਈਮ
ਚਲ ਚਲ ਚਲ।
ਔਰ ਸ਼ਰੇਆਮ ਨਸ਼ਾ ਇਹ ਤਾਂ।
ਸਰਪੰਚ ਸਾਹਿਬ, ਕਿਉਂ ਮਿਲਿਆ ਹੋਇਆ ਸਨਮਾਨ ਸੈਂਟਰ ਵੱਲੋਂ ਵਾਪਸ ਕੀਤਾ?
ਦੇਖੋ ਜੀ, ਜਦ ਸਾਨੂੰ ਅੱਗੇ ਜਾਣ ਨਹੀਂ ਦਿੱਤਾ, ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ, ਜਦ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਾਰ ਲਾਹ ਕੇ, ਸੀਪੀ ਸਾਹਿਬ ਲਾਹ ਕੇ ਅੱਗੇ ਜਾਓਗੇ, ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ। ਤੇ ਹੁਣ ਜਿਹੜਾ ਸਾਨੂੰ ਉਹਨਾਂ ਨੇ ਪਹਿਲਾਂ 14 ਤਰੀਕ ਨੂੰ ਆਪਣੇ ਜਲ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ, ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ। ਤੇ ਜਦ ਸਾਨੂੰ ਇੱਕ ਇੱਕ ਦਰਜੇ, ਇੱਕ ਮਾਪਦੰਡ 'ਤੇ ਤੋਲਣਗੇ ਤਾਂ ਅਸੀਂ ਨਾਲ ਖੜੇ ਹਾਂ, ਪਰ ਜਦ ਅਸੀਂ ਦੋ ਸੈਕੰਡਲੀ ਹੋ ਗਏ ਦਰਜੇ ਲਈ, ਫਿਰ ਸਾਨੂੰ ਉਹਦਾ ਕੀ ਕਰਨਾ ਸੀ ਸਰਕਾਰ ਦਾ।
ਇਜਲਾਸ ਬੁਲਾ ਕੇ ਕਿੰਨੇ ਪੰਚਾਇਤਾਂ ਚ ਸ਼ਾਮਲ ਹੋਈਆਂ ਨੇ, ਕੀ ਕੀ ਮਤੇ ਪਾਏ?
ਮਤੇ ਤਾਂ ਜੀ ਚਾਰ ਪੰਜ ਪਏ ਨੇ, ਆਪਾਂ ਪਹਿਲਾਂ ਦੱਸ ਚੁੱਕੇ ਹਾਂ। ਤੇ ਪੰਚਾਇਤਾਂ ਸਾਡੀਆਂ ਪੰਜ ਛੇ ਸੀਗੀਆਂ ਪਿੰਡ ਦੀਆਂ, ਤੇ ਸਾਰੇ ਸਰਪੰਚ, ਸਾਰੀਆਂ ਪੰਚਾਇਤਾਂ ਨਾਲ ਨੇ, ਉਹ ਕਹਿੰਦੇ ਤੁਸੀਂ ਪਾਓ। ਤੇ ਤਾਂ ਅੱਗੇ ਹੋਰ ਵੀ ਪੰਚਾਇਤਾਂ ਨੂੰ ਇੱਕ ਨੇ ਕਹਿੰਦੇ ਵੀ ਆਪਾਂ ਇਕੱਠੇ ਹੋ ਕੇ ਮਤੇ ਪਾਈਏ। ਤੇ ਜਿਵੇਂ ਆਪਣੇ ਪ੍ਰਵਾਸੀਆਂ ਨੂੰ ਆ ਕੇ ਵੋਟਰ ਦਾ ਅਧਿਕਾਰ ਨਾਲ ਦੀ ਨਾਲ ਮਿਲ ਜਾਂਦਾ ਹੈ, ਆਧਾਰ ਕਾਰਡ ਬਣ ਜਾਂਦੇ ਨੇ, ਉਹ ਵੀ ਨਹੀਂ ਬਣਨੇ ਚਾਹੀਦੇ। ਆਪਾਂ ਹਿਮਾਚਲ ਚਲੇ ਜਾਓ, ਕਿਤੇ ਵੀ ਚਲੇ ਜਾਓ, ਆਪਾਂ ਨੂੰ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ ਆਪਾਂ। ਤੇ ਓਕਣ ਦੇ ਆਪਣੇ ਵੀ ਕਾਨੂੰਨ ਹੋਣੇ ਚਾਹੀਦੇ ਨੇ ਵੀ ਆਪਾਂ ਆਪਣੇ ਪੰਜਾਬ ਨੂੰ ਸੁਰੱਖਿਅਤ ਕਰੀਏ, ਨਾ ਕਿ ਪ੍ਰਵਾਸੀਆਂ ਨਾਲ ਭਰ ਦਈਏ।
ਇੱਕ ਗੁਰਸਿੱਖ ਨਾਲ ਧੱਕਾ ਹੋਇਆ, ਖਾਸ ਕਰਕੇ ਅੰਮ੍ਰਿਤਧਾਰੀ, ਸੈਂਟਰ ਦੀ ਸਰਕਾਰ ਵੱਲੋਂ ਕੀਤਾ ਗਿਆ, ਕਿੰਨੀ ਹੱਦ ਤੱਕ ਇਹ ਸੰਘਰਸ਼ ਹੈ ਜਿਹੜਾ ਲੈ ਕੇ ਜਾਓ?
ਦੇਖੋ, ਜਿੰਨਾ ਚਿਰ ਸਾਡੇ 'ਚ ਜਿੰਨਾ ਬਲ ਹੈ ਜੀ, ਅਸੀਂ ਤਾਂ ਲੈ ਕੇ ਜਾਵਾਂਗੇ। ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ, ਅੱਜ ਫਿਰ ਇਹੀ ਹੋਇਆ। ਹੁਣ ਜਿਵੇਂ ਅੱਗੇ ਅੱਗੇ ਵਿਚਾਰ ਹੋਈ ਜਾਂਦਾ ਵੀ ਇਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ, ਗ੍ਰਾਮ ਸਭਾ ਜਿਹੜੀ ਆਪਣੀ ਹੁੰਦੀ ਹੈ, ਉਹ ਆਪਣੇ ਲਈ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਅੱਜ ਅਸੀਂ ਉਹ ਬੁਲਾ ਕੇ ਕਰਿਆ, ਅੱਗੇ ਜਿਵੇਂ ਵੀ ਸਾਨੂੰ ਲੋੜ ਹੋਊਗੀ ਕਿ ਰੋਕਣ ਦਾ ਸੰਘਰਸ਼ ਜਾਰੀ ਰੱਖਾਂਗੇ।
ਆਓ ਜੀ ਬਣਾ।
ਕਿਸ ਤਰ੍ਹਾਂ ਦੇਖਦੇ ਹੋ? ਮੈਨੂੰ ਤਾਂ ਲੱਗਦਾ ਵੀ ਕਿਸੇ ਨੂੰ ਪਤਾ ਨਹੀਂ ਹੋਣਾ ਵੀ ਇਜਲਾਸ ਕਰਕੇ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੂੰ ਵੀ ਹਿਲਾ ਸਕਦੇ ਹੋ।
ਨਹੀਂ, ਗ੍ਰਾਮ ਸਭਾ ਵੱਲ ਨੂੰ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ 73ਵੀਂ ਸੋਧ ਤੋਂ ਬਾਅਦ। ਉਹ ਅਲੱਗ ਗੱਲ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ, ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ। ਪਰ ਜਿਹੜੇ ਇਹੋ ਜਿਹੇ ਵੱਡੇ ਮੁੱਦੇ ਨੇ, ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ, ਨਿੱਜੀ ਨਹੀਂ ਹੈ ਬੰਦੇ ਦਾ। ਹੁਣ ਜਿਵੇਂ ਉਹਨਾਂ ਨੇ ਇਹ ਕਰਤਾ, ਜਿਹੜਾ ਇਹ ਕਾਲਸਨਾ ਪਿੰਡ ਦੇ ਸਰਪੰਚ ਸਾਹਿਬ ਵਾਲਾ ਮੁੱਦਾ ਹੈ ਕਿ ਬੀਜੇਪੀ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਿਬੇੜ ਲਿਆ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ। ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਨੇ ਆਰਪੀ ਸਿੰਘ, ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ, ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ ਹੈ, ਉੱਪਰ ਕਿਹਦੇ ਨਾਲ ਕੀਤੀ ਹੈ? ਜੁਆਇੰਟ ਕਮਿਸ਼ਨਰ ਨਾਲ ਕੀਤੀ ਹੋਣੀ, ਉਹੀ ਜਾਂਚ ਕਰੂਗਾ। ਉਹ ਕਹਿੰਦੇ ਜੀ ਚਲੋ ਜੀ ਮਾੜੀ ਮੋਟੀ ਅਪੋਲੋਜੀ ਕਰ ਲਓ ਜੀ, ਇਕੱਲੇ ਨਿੱਜੀ ਬੰਦੇ ਤੋਂ ਇੰਨੇ ਨਾਲ ਕੰਮ ਹੋ ਜਾਏਗਾ। ਇਹ ਕੰਮ ਐਡੇ ਵਾਲੇ ਨਹੀਂ ਹੁੰਦੇ, ਇਹ ਨਿੱਜੀ ਕੰਮ ਨਹੀਂ ਹੈ, ਇਹ ਇੱਕ ਬਹੁਤ ਬੜਾ ਇੱਕ ਸਿਧਾਂਤਕ ਪਹਿਲੂ ਨੇ, ਇਹਦੇ ਵਿਰਸੇ ਦੇ ਪਹਿਲੂ ਨੇ। ਉਹਦੇ ਚ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ, ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਂਟ ਹੈ। ਉਦੋਂ ਵੱਡਾ ਬੰਦਾ ਕੋਈ ਜੇ ਕਰ ਰਿਹਾ ਇਨਕੁਆਰੀ, ਇਨਕੁਆਰੀ ਕਰਕੇ ਕੋਈ ਭੇਜ ਰਿਹਾ, ਜਿਵੇਂ ਰਾਜਸਥਾਨ ਵਾਲਾ ਹੋਇਆ, ਉਹਨਾਂ ਨੇ ਘੱਟੋ ਘੱਟ ਇਹ ਕਹਿਤਾ ਵੀ ਰੂਲ ਅਸੀਂ ਬਣਾਏ ਸੀ ਗਲਤ, ਉਹ ਰੂਲ ਅਮੈਂਡ ਕਰਤੇ, ਅੱਗੇ ਤੋਂ ਨਹੀਂ ਹੋਏਗਾ। ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ, ਭੇਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, ਐਸਜੀਪੀਸੀ ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ। ਇਹ ਅਲੱਗ ਗੱਲ ਹੈ ਕਿ ਉਹ ਆਪਦੀ ਵੱਡੀ ਪਾਰਲੀਮੈਂਟ ਦੀ ਉਹ ਕਦਰ ਨਹੀਂ ਕਰਦੇ, ਉੱਥੇ ਕਿਹੜਾ ਕੋਈ ਪੁੱਛਦੇ ਨੇ, ਆ ਮਹੀਨਾ ਐਵੇਂ ਹੀ ਲੰਘ ਗਿਆ ਰੌਲੇ ਰੱਪੇ ਦੇ ਵਿੱਚ। ਉਹ ਤਾਂ ਇੱਕ, ਪਰ ਇਹ ਸਭ ਤੋਂ ਖੂਬਸੂਰਤ ਤਰੀਕਾ ਹੈ ਰਜਿਸਟ ਕਰਨ ਦਾ, ਆਪਣਾ ਵਿਰੋਧ ਦਰਜ ਕਰਾਉਣ ਦਾ, ਰੋਸ ਦਰਜ ਕਰਾਉਣ ਦਾ ਕਿ ਅਸੀਂ ਇਸ ਤਰੀਕੇ ਨਾਲ ਬੈਠ ਕੇ, ਪਹਿਲਾਂ ਇਕੱਲੇ ਸਰਪੰਚ ਦੀ ਆਪਣੀ ਸੀ, ਹੁਣ ਸਮੁੱਚੇ ਪਿੰਡ ਦੀ ਤੇ ਆਲੇ ਦੁਆਲੇ ਦੀ ਇਹ ਗੱਲ ਬਣ ਗਈ ਹੈ ਕਿ ਜੇ ਅਸੀਂ ਮਤਾ ਪਾ ਕੇ ਸਾਰੇ ਇਹ ਚੀਜ਼ ਮੰਗ ਰਹੇ ਹਾਂ। ਇਹੀ ਇੱਕ ਤਰੀਕਾ ਹੁੰਦਾ ਹੈ। ਔਰ ਜੇ ਨਹੀਂ ਮੰਨਿਆ ਜਾਊ ਤਾਂ ਇਦੋਂ ਅੱਗੇ ਹੋਰ ਫੈਲੂਗਾ। ਜਥੇਦਾਰ ਅਕਾਲ ਤਖਤ ਨੂੰ ਇਹ ਤੇ ਬੋਲਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ। ਇਕੱਲਾ ਪ੍ਰੈਸ ਬਿਆਨ ਨਹੀਂ, ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ। ਔਰ ਈਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ 'ਚ ਤਾਂ ਤੁਸੀਂ ਉਹ ਕਰ ਦਿੰਦੇ ਹੋ, ਤੇ ਐਸਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਿਆ? ਉਹ ਕੁੜੀ ਨੂੰ ਤਾਂ ਜੱਜ ਬਣੀ, ਚੰਗੀ ਗੱਲ, ਉੱਥੇ ਸੱਦ ਕੇ ਸਨਮਾਨਿਤ ਕਰਤਾ, ਉੱਥੇ ਬੁਲਾਉਂਦੇ ਕਿਉਂ ਨਹੀਂ ਜਥੇਦਾਰ ਅਕਾਲ ਤਖਤ ਤੇ ਬਾਕੀ?
ਜਥੇਦਾਰ ਗੜਗਾ ਜੇ ਤਾਂ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਨੇ ਪਿੰਡ ਪਿੰਡ, ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪੱਧਰ ਤੇ ਹੋਣੀ ਸੀ, ਮਾਮਲਾ ਦੁਬਾਰਾ ਉੱਠ ਜਾਂਦਾ, ਹੋਰ ਵੱਡੇ ਵੱਡੇ ਪੱਧਰ ਤੇ ਉੱਠ ਜਾਂਦਾ। ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ, ਉਹ ਵੀ ਜਿਹੜੀ ਸਰਕਾਰ ਕਰ ਰਹੀ ਹੈ, ਉਹ ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ। ਜਿਹੜੇ ਸਾਡੇ ਹੁਣ ਦੀ ਮਿਨਿਸਟਰੀ ਹੈ ਜਾਂ ਹੁਣ ਦੀ ਸਰਕਾਰ ਹੈ, ਇਹਦਾ ਤਾਂ ਸਰੋਕਾਰ ਹੀ ਕੋਈ ਹੈ ਨਹੀਂ ਲੋਕਾਂ ਦੇ ਹਿੱਤਾਂ ਨਾਲ, ਜਾਂ ਕੋਈ ਧਾਰਮਿਕ ਜਜ਼ਬਾਤ ਵੀ ਹੁੰਦੇ ਨੇ ਜਾਂ ਕੋਈ ਇਮੋਸ਼ਨ ਵੀ ਹੁੰਦੇ ਨੇ, ਇਹ ਸਾਰਾ ਕੁਝ ਛੱਡ ਤੇ। ਨਾਲੇ ਗਵਰਨਮੈਂਟ ਆਫ ਇੰਡੀਆ ਤਾਂ ਇਹ ਹੈ ਕਿ ਜਿਹੜੀਆਂ ਫੌਜਾਂ ਨੇ, ਫੌਜਾਂ ਨੂੰ ਇਹ ਹੱਕ ਦਿੱਤਾ ਹੋਇਆ ਹੈ ਕਿ ਉਹ ਆਪੋ ਆਪਣੇ ਧਰਮਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਜੰਗ 'ਚ ਨਾਲ ਲੈ ਕੇ ਜਾਂਦੇ ਨੇ, ਬਾਕੀ ਜਗ੍ਹਾ ਕਰਦੇ ਨੇ। ਇਹ ਨਹੀਂ ਗੱਲ ਹੋ ਸਕਦੀ ਕਿ ਉਹਨਾਂ ਨੂੰ ਪਤਾ ਨਹੀਂ ਸੀ। ਪਤਾ ਹੋਣ ਦੇ ਬਾਵਜੂਦ ਕਾਰਵਾਈ ਜੁਆਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਹਤੋਂ ਪੁੱਛਿਆ ਉਹਨੇ, ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ।
ਠੀਕ ਹੈ।
ਤੁਸੀਂ ਇਹ ਦੱਸ ਮੰਤਰਾਲੇ ਜਿਹੜਾ ਭਾਰਤ ਸਰਕਾਰ ਦਾ।
ਬਿੱਲੂ ਜੀ, ਸਿੱਖ ਕੌਮ ਦੀ ਆਜ਼ਾਦੀ 'ਚ 80% ਹੈ ਜਿਹੜੀ ਸ਼ਮੂਲੀਅਤ ਰਹੀ ਆ, ਸ਼ਹੀਦੀਆਂ ਦਿੱਤੀਆਂ ਨੇ, ਤੇ ਅੱਜ ਵੀ ਸਿੱਖਾਂ ਨਾਲ ਧੱਕਾ, ਜਿਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਆ, ਉਹਨਾਂ ਨਾਲ।
ਬਿਲਕੁਲ ਲਵਲੀ ਜੀ, ਇਹੀ ਗੱਲ ਇੱਕ ਹਫ਼ਤੇ ਤੋਂ ਇਹੀ ਚੱਲ ਰਹੀ ਹੈ ਵੀ ਅੱਜ ਦੇਸ਼ ਦੇ ਵਿੱਚ ਸਿੱਖ ਕਿਸ ਸਟੇਜ ਤੇ ਖੜੇ ਨੇ। ਸਿੱਖਾਂ ਦੀ ਗੱਲ ਜੇ ਆਪਾਂ ਕਰੀਏ, ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਹਾਂ। ਇਹ ਮੈਸੇਜ ਤਾਂ ਤੁਸੀਂ 4-5 ਦਿਨ ਤੋਂ ਤੁਸੀਂ ਦੇਖਿਆ ਚੱਲਦਾ ਹੈ, ਪਰ ਸਾਰਿਆਂ ਨਾਲੋਂ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸ਼੍ਰੋਮਣੀ ਕਮੇਟੀ, ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ, ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ, ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਿਨਿਸਟਰ ਨਾਲ, ਕੁਛ ਨਹੀਂ ਕੀਤਾ ਹਾਲ ਤੱਕ। ਨਾ ਹੀ ਸਾਡੀ ਜਿਹੜੀ ਸਰਵਉੱਚ ਅਦਾਲਤ ਅਕਾਲ ਤਖਤ ਹੈ, ਉਹਦਾ ਜਥੇਦਾਰ ਆਪਣੀ ਸ਼ਤਾਬਦੀ ਲਈ ਤਾਂ ਲੋਕਾਂ ਦੇ ਫੈਮਲੀਆਂ 'ਚ, ਘਰਾਂ 'ਚ ਜਾ ਕੇ ਰੋਜ਼ ਪ੍ਰੈਸ 'ਚ ਇਹ ਫੋਟੋ ਲਵਾਉਂਦਾ ਹੈ, ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ, ਉਹਦੇ ਬਾਰੇ ਹਾਲ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ। ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ ਹੈ, ਆਲੇ ਦੁਆਲੇ ਦੀਆਂ ਪੰਚਾਇਤਾਂ ਆਈਆਂ ਨੇ ਤੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ, ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਭੇਜਾਂਗੇ ਤਾਂ ਜੋ ਇਹ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ, ਤਾਂ ਇਹਦੇ ਤੇ ਕੋਈ ਨਾ ਕੋਈ ਜਿਹੜਾ ਫੈਸਲਾ ਕੁੰਨ ਜਿਹੜੀ ਗੱਲ ਹੈ ਸਥਾਪਿਤ ਹੋਵੇ।
ਜਿਹੜਾ ਸਨਮਾਨ ਮਿਲਿਆ ਉਹ ਵਾਪਸ ਕਰਨ ਜਾ ਰਹੇ।
ਪਰ ਉਹਦਾ ਵਿਸ਼ੇਸ਼ ਤੌਰ ਤੇ ਮਤਾ ਪਾਇਆ ਗਿਆ।
ਦੇਖੋ, ਵਿਸਵਾ ਜਿਹੜਾ ਅਵਾਰਡ ਹੈ ਉਹ ਬੜੇ ਚਾਵਾਂ ਨਾਲ ਲੈਣ ਗਏ ਸੀ, ਪਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜਾ ਇੱਕ ਸਾਨੂੰ ਕਾਗਜ਼ ਦਾ ਟੁਕੜਾ ਦਿੱਤਾ, ਉਹ ਅਸੀਂ ਨਹੀਂ ਰੱਖ ਸਕਦੇ। ਸਾਨੂੰ ਤਾਂ ਇਹ ਘਰੇ ਪਿਆ ਵੀ ਰਾਤ ਨੂੰ ਡਰਾਉਂਦਾ, ਚੁੱਭਦਾ ਸਾਨੂੰ। ਸਾਨੂੰ ਦੇਖ ਕੇ ਚਿੜਚਿੜਾਪਣ ਆਉਂਦਾ ਇਹਨੂੰ ਦੇਖ ਕੇ ਪਏ ਨੂੰ ਵੀ ਇਹਦੇ ਲਈ ਅਸੀਂ ਜਲੀਲ ਹੋਏ ਹਾਂ। ਇਸ ਕਰਕੇ ਅਸੀਂ ਇਹ ਨਹੀਂ ਰੱਖਦੇ। ਅਸੀਂ ਪ੍ਰੈਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਅੱਗੇ ਸਰਕਾਰੀ ਅਧਿਕਾਰੀਆਂ ਕੋਲ ਲੈਟਰ ਲਿਖ ਕੇ ਇਹਨੂੰ ਅਸੀਂ ਵਾਪਸ ਕਰ ਰਹੇ ਹਾਂ। ਅਸੀਂ ਇਹ ਅਵਾਰਡ ਸਾਨੂੰ ਨਹੀਂ ਚਾਹੀਦੇ।